ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਤਾਜੀ ਸੂਈ ਵੈੜ ਲਈ ਸੇਲ ਲਈ ਲੈ ਕੇ ਆਏ ਆ। ਦੂਜਾ ਸੂਆ ਸੂਈ ਆ ਬਾਈ ਜੀ, ਸੂਈ ਨੂੰ ਵੀ ਦੂਜਾ ਦਿਨ ਹੀ ਹੋਇਆ ਤੇ ਮੰਨ ਕੇ ਚਲੋ ਅਡਰ ਉਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਆ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ ਤੇ ਅਡਰ ਬਹੁਤ ਸੋਹਣਾ ਤਿਆਰ ਕੀਤਾ। ਫਿਕਸ ਹਵਾਨਾ ਚੈੱਕ ਕਰ ਲਓ ਤੇ ਫੇਸ ਫੂਸ ਚੈੱਕ ਕਰ ਲਓ। ਐਚ ਐਫ ਚ ਆ ਗਈ, ਪਿਓਰ ਐਚ ਐਫ ਆ ਗਈ। ਥਣ ਥੁਣ ਦਾ ਤਾਂ ਅੰਤ ਹੀ ਕੋਈ ਨਹੀਂ। ਤੇ ਮਗਰ ਬਾਈ ਜੀ ਚੈੱਕ ਕਰ ਸਕਦੇ ਆ, ਬੱਸੇ ਨੂੰ ਜਨਮ ਦਿੱਤਾ ਇਹਨੇ। ਨਾੜੂਆ ਨੂੜੂਆ ਚੈੱਕ ਕਰ ਲਓ, ਹਜੇ ਨਾਲ ਹੀ ਆ, ਦੂਜਾ ਦਿਨ ਹੀ ਹੋਇਆ ਸੂਈ ਨੂੰ ਬਾਈ ਜੀ। ਤੇ ਹੁਣ ਥੱਲੇ ਥੱਲੇ ਜਿਹੜਾ ਬੌਲਾ ਰੈਡੀ ਆ ਵੀਰੇ, ਦੂਜੇ ਦਿਨ ਸੂਈ ਥੱਲੇ ਸੋਲਾਂ ਤੋਂ ਸਤਾਰਾਂ ਕਿਲੋ ਬੌਲੀ ਰੈਡੀ ਆ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ, ਦੇਖ ਲਓ ਥਣ ਬਹੁਤ ਸੋਹਣੇ, ਹੱਥੀ ਚਵਾਈ ਵਾਲੇ ਮੋਟਾ ਥਣ ਆ ਪੂਰਾ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਤੇ ਹੁਣ ਜਿਹੜੀ ਆਪਣੀ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਸਵੇਰ ਗਿਆਰਾਂ ਬਾਰਾਂ ਕੁ ਵਜੇ ਦਾ ਹੀ ਆ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰਿਓ, ਕਿਉਂਕਿ ਹਜੇ ਦੇ ਚਵਾਈ ਹੋਈ ਨੂੰ ਤਿੰਨ ਚਾਰ ਘੰਟੇ ਹੋ ਚੁੱਕੇ ਆ। ਆਥਣ ਤਾਈਂ ਕਰਮ ਵਾਲੀ ਪੂਰਾ ਵਧੀਆ ਸੋਹਣਾ ਅਡਰ ਤਿਆਰ ਕਰਦੀ ਆ। ਤੇ ਦੂਜਾ ਸੂਏ ਸੂਈ ਆ, ਦੁੱਧ ਬਾਈ ਜੀ ਵੀਹ ਤੋਂ ਬਾਹਰ ਹੱਸ ਕੇ ਚਵਾਊਗੀ। ਵਾਜਬ ਜਿਹਾ ਰੇਟ ਹੋਊਗਾ ਇਹਦਾ, ਹੋਊਗਾ ਫੋਨ ਤੇ। ਤੇ ਵੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਮੇਰਾ ਵੀਰ ਲੈ ਜੇ, ਦੁੱਧੋਂ ਬਹੁਤ ਖਰੀ ਹੈਗੀ, ਪੂਰੀ ਸੀਲ ਠੰਡੀ ਹੈਗੀ, ਹਾਈਟ ਵੀ ਵਧੀਆ ਹੈਗੀ, ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਹਵਾਨੇ ਬੰਨੂ ਦਾ ਜਿਹੜਾ ਮਰਜ਼ੀ ਬੇਫਿਕਰ ਹੋ ਕੇ ਲੈ ਜੇ, ਕੋਈ ਟੁੱਟਵਾਂ ਹਵਾਨਾ ਨਹੀਂ, ਲਮਕਵਾਂ ਨਹੀਂਗਾ, ਫਿਕਸ ਜਿਹਾ ਹਵਾਨਾ ਇਹਦਾ ਕਰਮ ਵਾਲੀ ਦਾ। ਤੇ ਦੂਜਾ ਸੂਆ ਹੀ ਸੂਈ ਆ। ਤੇ ਦੁੱਧ ਬਾਈ ਜੀ ਮੰਨ ਕੇ ਚਲੋ ਵੀਹ ਕਿਲੋ ਖੁੱਲ੍ਹਾ ਪਾਊਗੀ ਹੱਸ ਕੇ। ਤੇ ਜੇ ਕੋਈ ਚੰਗੀ ਮੇਰਾ ਸੇਵਾ ਵਾਲਾ ਵੀਰ ਹੋਇਆ, ਵੀਹ ਤੋਂ ਬਾਹਰ ਵੀ ਚੋ ਸਕਦਾ, ਕਿਉਂ ਵੀਹ ਕਿਲੋ ਦੁੱਧ ਲਈ ਕੋਈ ਬਾਹਲੀ ਵੱਡੀ ਖਾਸ ਗੱਲ ਨਹੀਂ ਹੈਗੀ। ਤੇ ਫੇਸ ਬਿਊਟੀ ਚੈੱਕ ਕਰ ਲਓ ਤੇ ਮਗਰ ਇਹਦੇ ਵੱਸਾ ਗਾ ਬਾਈ ਜੀ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਤਾਜੀ ਸੂਈ ਵੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.